Punjab ਦਾ ਰੁਖ ਬਦਲਿਆ। ਉਧਰੋਂ ਪਤਾ ਲੱਗ ਗਿਆ ਸਰਕਾਰ ਨੂੰ ਕਿ ਮਹਾਰਾਣੀ ਜਿੰਦ ਕੌਰਾਂ ਚਨਾਰ ਦੇ ਕਿਲ੍ਹੇ ਵਿੱਚੋਂ ਦੌੜ ਚੁੱਕੀ ਹੈ। ਨਦੀਆਂ ਤੇ ਦਰਿਆਵਾਂ ਦੇ ਪੁਲਾਂ ਤੇ ਔਰ ਜਿੱਥੋਂ ਜਿੱਥੋਂ ਲੰਘੇ ਸਨ ਉੱਥੇ ਨਾਕੇ ਲਾ ਦਿੱਤੇ ਗਏ, ਫੌਜ ਤਾਇਨਾਤ ਕਰ ਦਿੱਤੀ ਗਈ। ਮਹਾਰਾਣੀ ਜਿੰਦ ਕੌਰਾਂ ਨੂੰ ਖਬਰ ਮਿਲਦੀ ਹੈ, ਇਹ ਪੰਜਾਬ ਦਾ ਰੁਖ ਬਦਲ ਕੇ ਯੂਪੀ ਦੇ ਜੰਗਲਾਂ ਦਾ ਰੁਖ ਕੀਤਾ। ਉੱਥੇ ਕੁਝ ਸਮਾਂ ਜੰਗਲਾਂ ਵਿੱਚ ਧੱਕੇ ਖਾਣ ਤੋਂ ਬਾਅਦ ਲੋਕਾਂ ਦੇ ਦਰਵਾਜ਼ਿਆਂ ਤੇ ਮੰਗ ਮੰਗ ਕੇ ਖਾਣ ਵਾਲੀ ਮਹਾਰਾਣੀ ਜਿੰਦ ਕੌਰਾਂ ਗੋਲੀ ਗੋਮਤਾ ਨੂੰ ਨਾਲ ਲੈ ਕੇ ਕਹਿਣ ਲੱਗੀ, ਚੱਲ ਨੇਪਾਲ ਚੱਲੀਏ। ਨੇਪਾਲ ਦਾ ਬਾਦਸ਼ਾਹ ਰਾਣਾ ਜੰਗ ਬਹਾਦਰ ਮਹਾਰਾਜਾ ਰਣਜੀਤ ਸਿੰਘ ਨੂੰ ਜਾਣਦਾ ਹੈ, ਬੜਾ ਸਤਿਕਾਰ ਕਰੇ, ਉੱਥੇ ਟਿਕਾਣਾ ਕਰੀਏ, ਪੰਜਾਬ ਤੇ ਆਪਾਂ ਜਾ ਨਹੀਂ ਸਕਦੇ। ਦੋਵੇਂ ਜਾਣੀਆਂ ਰਾਣੀ ਤੇ ਗੋਲੀ ਇਹ ਤੁਰੀਆਂ ਜਾ ਰਹੀਆਂ ਰਾਣਾ ਜੰਗ ਬਹਾਦਰ ਦੀ ਭਾਲ ਅੰਦਰ। ਕਠਮੰਡੂ ਦੇ ਇਲਾਕੇ ਵਿੱਚ ਨੇਪਾਲ ਦਾ ਬਾਦਸ਼ਾਹ ਸ਼ਿਕਾਰ ਖੇਡ ਰਿਹਾ ਸੀ। ਪਤਾ ਲੱਗਦਾ ਹੈ ਰਾਣਾ ਸ਼ਿਕਾਰ ਖੇਡ ਕੇ ਹਟਿਆ ਸੀ, ਬੈਠਾ ਸੀ, ਉਹਦੇ ਦਰਬਾਰ ਵਿੱਚ ਜਾ ਹਾਜ਼ਰ ਹੁੰਦੀਆਂ ਨੇ। ਫਕੀਰਾਂ ਦੇ ਹਾਲਾਤ ਵਿੱਚ ਮਹਾਰਾਣੀ ਜਿੰਦ ਕੌਰਾਂ ਰਾਣਾ ਜੰਗ ਬਹਾਦਰ ਦੇ ਦਰਬਾਰ ਵਿੱਚ ਜਾ ਕੇ ਹਾਜ਼ਰ ਹੁੰਦੀ, ਝੁੱਕ ਕੇ ਸਲਾਮ ਕਰਦੀ ਹੈ। ਰਾਣਾ ਜੰਗ ਬਹਾਦਰ ਫਕੀਰਨੀਆਂ ਸਮਝ ਕੇ ਆਪਣੀ ਪਿਸ਼ਾਕ ਦੀ ਜੇਬ ਵਿੱਚ ਹੱਥ ਪਾਉਂਦਾ, ਨੇਪਾਲ ਦੀ ਕਰੰਸੀ ਕੱਢ ਕੇ ਇਹਨਾਂ ਨੂੰ ਦੇਣੀ ਚਾਹੁੰਦਾ ਹੈ। ਜਿੰਦਾ ਨੇ ਸਿਰ ਫੇਰ ਕੇ ਇਨਕਾਰ ਕਰ ਦਿੱਤਾ। ਰਾਣਾ ਜੰਗ ਬਹਾਦਰ ਕਹਿੰਦਾ, ਮੰਗਤੀਓ, ਮੰਗਤਾ ਪੈਸੇ ਮੰਗਦਾ ਹੈ ਔਰ ਦਿੱਤੇ ਜਾਂਦੇ ਨੇ, ਤੁਹਾਨੂੰ ਪੈਸੇ ਦਿੱਤੇ ਜਾ ਰਿਹਾ ਹੈ, ਕੀ ਤੁਹਾਨੂੰ ਪੈਸੇ ਨਹੀਂ ਚਾਹੀਦੇ, ਤੁਹਾਨੂੰ ਕਿਹੜੀ ਜ਼ਰੂਰਤ ਹੈ? ਜਦੋਂ ਇਹ ਗੱਲ ਆਖੀ ਰਾਣਾ ਜੰਗ ਬਹਾਦਰ ਨੇ, ਮਹਾਰਾਣੀ ਜਿੰਦ ਕੌਰਾਂ ਨੇ ਲਾਗੇ ਖਲੋਤੀ ਗੌਮਤਾ ਨੂੰ ਮੋਢਾ ਮਾਰ ਕੇ ਆਖਿਆ, ਦੱਸ ਦਿਆਂ ਮੈਂ ਕੌਣ? ਗੌਮਤਾ ਨੇ ਆਖਿਆ, ਮਹਾਰਾਣੀ ਜੀ ਹੁਣ ਤੇ ਵਕਤ ਹੈ, ਦੱਸਣਾ ਪਵੇਗਾ ਤੁਸੀਂ ਕੌਣ। ਲੋੜ ਹੈ, ਵਕਤ ਮੰਗ ਕਰ ਰਿਹਾ ਆਪਣੀ ਜਾਣ ਪਛਾਣ ਕਰਾਉਣ ਦੀ। ਸ਼ੇਰੇ ਪੰਜਾਬ ਦੀ ਮਹਿਬੂਬਾ ਰਾਣੀ ਮਹਾਰਾਣੀ ਜਿੰਦ ਕੌਰਾਂ ਰਾਣਾ ਜੰਗ ਬਹਾਦਰ ਦੇ ਦਰਬਾਰ ਵਿੱਚ ਖਲੋ ਕੇ ਆਪਣਾ ਤੁਆਰਫ ਕਰਾਉਣ ਲੱਗੀ ਹੈ ਕਿ ਮੈਂ ਕੌਣ ਆ, ਕਿੱਥੋਂ ਦੀ ਰਹਿਣ ਵਾਲੀ ਆ, ਮੈਂ ਫਕੀਰਨੀ ਨਹੀਂ, ਮੈਂ ਤੇ ਮਹਾਰਾਣੀ ਆ, ਮੈਨੂੰ ਹਾਲਾਤਾਂ ਦਾ ਮੁਕਾਬਲਾ ਕਰਦਿਆਂ ਆਹ ਦਿਨ ਵੇਖਣੇ ਪਏ। ਸ਼ੇਰੇ ਪੰਜਾਬ ਦੀ ਮਹਿਬੂਬਾ ਰਾਣੀ ਮਹਾਰਾਣੀ ਜਿੰਦ ਕੌਰਾਂ ਰਾਣਾ ਜੰਗ ਬਹਾਦਰ ਦੇ ਦਰਬਾਰ ਵਿੱਚ ਖਲੋਤੀ ਹੋਈ ਰੋਟੀ ਦੀ ਭੀਖ ਕਿਉਂ ਮੰਗ?
ਜਦੋਂ ਨੱਸ ਕੇ ਕਿਲੇ ਚਿਨਾਰ ਚੋਂ ਪਹੁੰਚੀ ਜਿੰਦਾ ਜਾ ਸੱਚ ਦੱਸ ਦੇ ਰੱਬ ਜਾਣਦਾ ਨੇਪਾਲ।
ਨੇਪਾਲ, ਨੇਪਾਲ,
ਜਦੋਂ ਨੱਸ ਕੇ ਕਿਲੇ ਚਿਨਾਰ ਚੋਂ ਆ ਦਰਦਾਂ ਵਾਲਿਏ।
ਜਦੋਂ ਨਸ ਕੇ ਕੇ ਚਿਨਾਰ ਚੋਂ ਪਹੁੰਚੀ ਜਿੰਦਾ ਜਾਨ ਪਾਲੇ, ਤਨ ਲਟਕਣ ਲੀਰਾ ਰੇਸ਼ਮੀ, ਤਨ ਲਟਕਣ ਲੀਰਾ ਰੇਸ਼ਮੀ, ਅਤੇ ਘਰ ਵਿੱਚ ਖਿਲਰੇ ਵਾਲ ਰਾਣੇ ਦੇ ਦਰ ਬਾਰ ਦੇ। ਝੋਲੀ ਅੱਡ ਕੇ ਕਰੇ ਸਵਾਲ, ਵੇ ਮੈਂ ਮਾਲਕ ਦੇਸ਼ ਪੰਜਾਬ ਦੀ, ਵੇ ਮੈਂ ਮਾਲਕ ਦੇਸ਼ ਪੰਜਾਬ ਦੀ। ਅੱਜ ਫਕੀਰਾਂ ਹਾਲ, ਕਦੇ ਹੀਰੇ ਕਰਦੀ ਦਾਨ ਸਾ। ਕਦੇ ਹੀਰੇ ਕਰਦੀ ਦਾਨ ਸਾ। ਅੱਜ ਰੋਟੀ ਤੋਂ ਕੰਗਾਲ ਏ ਮੈਂ ਰਾਣੀ ਉਸ ਰਣਜੀਤ ਦੀ, ਜਿਹਦੀ ਅੰਦਰ ਨਾ ਝੱਲਦਾ ਝਾਲ, ਜਿਹਦੀ ਭਬਕ ਡਰਾਵੇ ਅੰਬਰਾਂ। ਜਿਹਦੀ ਭਬਕ ਡਰਾਵੇ ਅੰਬਰਾਂ। ਅਤੇ ਪ੍ਰਿਥਵੀ ਆਉਣ ਭੁਚਾਲ, ਫਿਰਾਂ ਰੋਟੀ ਬਦਲੇ ਭਟਕਦੀ।
ਫਿਰਾਂ ਰੋਟੀ ਬਦਲੇ ਭਟਕਦੀ। ਅੱਜ ਵੇਖ ਜਮਾਨੇ ਦੀ ਚਾਲ, ਮੈਨੂੰ ਕਹਿਣਗੇ ਸ਼ਾਹੀ ਫਕੀਰ ਨੀ। ਮੈਨੂੰ ਕਹਿਣਗੇ ਸ਼ਾਹੀ ਫਕੀਰ ਨੀ। ਜਦੋਂ ਸ਼ਹਿਰ ਲਿਖਣਗੇ ਹਾਲ, ਸੱਚ ਦੱਸ ਦੇ ਹਾਲ, ਰੱਬ ਜਾਣਦਾ ਈ ਹਾਲ। ਮੈਨੂੰ ਕਹਿਣਗੇ ਸ਼ਾਹੀ ਫਕੀਰ ਨੀ, ਓ ਦਰਦਾਂ ਵਾਲਿਓ।
ਫਕੀਰਾਂ ਦੇ ਹਾਲਾਤ ਵਿੱਚ ਮਹਾਰਾਣੀ ਜਿੰਦ ਕੌਰਾਂ ਰਾਣਾ ਜੰਗ ਬਹਾਦਰ ਨੂੰ ਕਹਿਣ ਲੱਗੀ, ਮਹਾਰਾਣਾ ਜੀ, ਮੈਂ ਅਸਲ ਵਿੱਚ ਤੁਹਾਡੇ ਕੋਲੋਂ ਪੈਸੇ ਲੈਣ ਵਾਸਤੇ ਨਹੀਂ ਆਈ, ਤੁਸੀਂ ਕੌਣ ਹੋ ਤੇ ਚਾਹੀਦਾ ਕੀ ਹੈ? ਮਹਾਰਾਣੀ ਜਿੰਦ ਕੌਰਾਂ ਨੇ ਹੱਥ ਬੰਨ੍ਹ ਕੇ ਆਖਿਆ, ਮਹਾਰਾਣਾ ਜੰਗ ਬਹਾਦਰ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਜਾਣਦੇ ਹੋ? ਰਾਣਾ ਜੰਗ ਬਹਾਦਰ ਨੇ ਆਖਿਆ, ਫਕੀਰਨੀਓ, ਉਹਨੂੰ ਕੌਣ ਨਹੀਂ ਜਾਣਦਾ? ਮਹਾਰਾਜਾ ਰਣਜੀਤ ਸਿੰਘ ਨੂੰ ਕੌਣ ਨਹੀਂ ਜਾਣਦਾ ਜਿਹਦੇ ਰਾਜ ਦੀਆਂ ਧੁੰਮਾਂ ਵਿਸ਼ਵ ਦੇ ਕੋਨੇ-ਕੋਨੇ ਵਿੱਚ ਪਈਆਂ। ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਫਿਰ ਉਹਦੇ ਛੋਟੇ ਪੁੱਤ ਦਲੀਪ ਸਿੰਘ ਨੂੰ ਵੀ ਜਾਣਦੇ ਹੋ? ਰਾਣਾ ਜੰਗ ਬਹਾਦਰ ਨੇ ਆਖਿਆ, ਹਾਂ, ਖਬਰਾਂ ਚੰਗੀਆਂ ਨਹੀਂ ਆ ਰਹੀਆਂ, ਰਾਜ ਖੁੱਸਦਾ ਜਾਂਦਾ ਤੇ ਅੰਗਰੇਜ਼ ਕਬਜ਼ਾ ਕਰਨਾ ਚਾਹੁੰਦੇ ਨੇ, ਪਤਾ ਲੱਗਾ ਹੈ ਅੰਗਰੇਜ਼ਾਂ ਨੇ ਧਾਕ ਜਮਾ ਲਈ ਕਬਜ਼ਾ ਕਰ ਲਿਆ, ਹਥਿਆ ਲਿਆ ਖਾਲਸਾ ਰਾਜ। ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਜਿਸ ਰਣਜੀਤ ਸਿੰਘ ਦੀ ਗੱਲ ਕਰਦੇ ਹੋ, ਦਲੀਪ ਸਿੰਘ ਦੀ ਗੱਲ ਕਰਦੇ ਹੋ, ਮੈਂ ਮਹਾਰਾਜਾ ਰਣਜੀਤ ਸਿੰਘ ਦੀ ਛੋਟੀ ਰਾਣੀ ਹੈ ਮਹਾਰਾਣੀ ਜਿੰਦ ਕੌਰਾਂ ਤੇ ਦਲੀਪ ਸਿੰਘ ਦੀ ਮਾਂ। ਇਹ ਗੱਲ ਆਖਣ ਦੀ ਦੇਰ ਸੀ ਮਹਾਰਾਣੀ ਜਿੰਦ ਕੌਰਾਂ ਦੀ, ਰਾਣਾ ਜੰਗ ਬਹਾਦਰ ਉੱਠ ਕੇ ਖਲੋ ਗਿਆ ਤੇ ਹੱਥ ਬੰਨ੍ਹ ਕੇ ਸਿਰ ਝੁਕਾ ਕੇ ਕਹਿਣ ਲੱਗਾ, ਦੱਸੋ ਮਹਾਰਾਣੀ ਜੀ, ਮੈਂ ਤੁਹਾਡੀ ਕੀ ਸੇਵਾ ਕਰ ਸਕਦਾ? ਮਹਾਰਾਣੀ ਜਿੰਦ ਕੌਰਾਂ ਨੇ ਆਖਿਆ, ਗੈਰਾਂ ਤੇ ਆਪਣਿਆਂ ਦੀ ਮਿਹਰਬਾਨੀ ਦਾ ਸਦਕਾ ਮੈਨੂੰ ਦਰ-ਬਦਰ ਭਟਕਣਾ ਪਿਆ, ਪੰਜਾਬ ਦੇ ਰਸਤੇ ਬੰਦ ਹੋ ਗਏ, ਤੁਹਾਡੇ ਕੋਲੇ ਸ਼ਰਨ ਲੈਣਾ ਚਾਹੁੰਦੀ ਹਾਂ, ਮੈਨੂੰ ਰਹਿਣ ਵਾਸਤੇ ਥਾਂ ਚਾਹੀਦਾ ਔਰ ਰੋਟੀ ਕੱਪੜਾ ਚਾਹੀਦਾ। ਰਾਣਾ ਜੰਗ ਬਹਾਦਰ ਨੇ ਆਖਿਆ, ਮਹਾਰਾਣੀ ਜੀ, ਮੇਰੇ ਦੇਸ਼ ਵਿੱਚ ਰਹੋਗੇ, ਇੱਕ ਬੰਗਲਾ ਬਣਾ ਕੇ ਦਿੱਤਾ ਜਾਵੇਗਾ, ਵੀਹ ਹਜ਼ਾਰ ਰੁਪਇਆ ਸਾਲਾਨਾ ਪੈਨਸ਼ਨ ਦਿੱਤੀ ਜਾਵੇਗੀ, ਪਰ ਓਨਾ ਚਿਰ ਜਿੰਨਾ ਚਿਰ ਮੇਰੇ ਰਾਜ ਦੀਆਂ ਹੱਦਾਂ ਵਿੱਚ ਰਹੋਗੇ। ਜਿਸ ਦਿਨ ਕਦਮ ਮੇਰੇ ਰਾਜ ਦੀ ਹੱਦ ਤੋਂ ਬਾਹਰ ਰੱਖ ਲਿਆ, ਉਸ ਦਿਨ ਇਹ ਸਾਰਾ ਕੁਝ ਬੰਦ ਹੋ ਜਾਵੇਗਾ। ਮਹਾਰਾਣੀ ਜਿੰਦਾ ਨੂੰ ਬੰਗਲਾ ਬਣਾ ਕੇ ਦਿੱਤਾ ਜਿੱਥੇ ਮਹਾਰਾਣੀ ਜਿੰਦਾ ਰਹੀ। ਦਲੀਪ ਨਾਲ ਵਾਰਤਾਲਾਪ ਚਿੱਠੀ ਪੱਤਰ ਕਰਦੀ ਰਹੀ, ਫਿਰ ਦਲੀਪ ਨੂੰ ਮਿਲੀ। ਇਹ ਬੜਾ ਵੱਡਾ ਮਜ਼ਮੂਨ ਹੈ, ਸਿੱਖ ਰਾਜ ਕਿਵੇਂ ਗਿਆ। ਜੇ ਲਗਾਤਾਰ ਲੜੀਵਾਰ ਸੁਣਾਉਣਾ ਹੋਵੇ ਤੇ ਘੱਟ ਤੋਂ ਘੱਟ ਦੋ ਮਹੀਨੇ ਦਾ ਸਮਾਂ ਚਾਹੀਦਾ ਤੇ ਦੋ ਘੰਟੇ ਦਾ ਸਮਾਂ ਰੋਜ਼ ਦਾ ਚਾਹੀਦਾ ਤੇ ਦੋ ਮਹੀਨੇ ਲਗਾਤਾਰ ਦੀਵਾਨ ਲੱਗਣ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਬੈਠਣ ਤੋਂ ਲੈ ਕੇ ਤੇ ਮਹਾਰਾਜਾ ਰਣਜੀਤ ਸਿੰਘ ਦੇ ਛੋਟੇ ਪੁੱਤ ਦਲੀਪ ਸਿੰਘ ਦੀ ਮੌਤ ਤੱਕ ਦਾ ਸਮਾਂ, ਉਹ ਫਰਾਂਸ ਪੈਰਿਸ ਸ਼ਹਿਰ ਵਿੱਚ ਉਹਦਾ ਅੰਤਮ ਸਮਾਂ ਹੋਇਆ ਤੇ ਉਹਨੇ ਆਖਰੀ ਸਾਹ ਲਿਆ, ਉੱਥੋਂ ਤੱਕ ਦਾ ਇਤਿਹਾਸ ਕਹਿਣ ਵਾਸਤੇ ਬੜਾ ਲੰਬਾ ਸਮਾਂ ਚਾਹੀਦਾ। ਇਹਦਾ ਇੱਕ ਚੈਪਟਰ ਖਤਮ ਹੋ ਚੁੱਕਾ ਹੈ, ਨਿਸ਼ਚਿਤ ਕੀਤਾ ਸਮਾਂ ਸਮਾਪਤ ਵੀ ਹੋ ਚੁੱਕਾ ਹੈ। ਇਤਿਹਾਸ ਦੀ ਕਦਰ ਵਿੱਚ ਗੁਰੂ ਕੀ ਸੰਗਤ ਵੱਲੋਂ ਮੈਂ ਅਰਦਾਸ ਕਰਵਾਈ ਗਈ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਭਈ ਆਪਾਂ ਅਰਦਾਸੇ ਓਨਾ ਚਿਰ ਨਹੀਂ ਕਰਨੇ ਜਿੰਨਾ ਚਿਰ ਇਤਿਹਾਸ ਸਮਾਪਤ ਨਾ ਕਰ ਦਿੱਤਾ। ਇਸ ਕਰਕੇ ਭਾਈ ਇਹ ਚੈਪਟਰ ਸਮਾਪਤ ਹੋ ਗਿਆ, ਜੇ ਸ਼ੁਰੂ ਕਰਾਂਗੇ ਤੇ ਫਿਰ ਅੱਧ ਛੱਡਾਂਗੇ, ਚੰਗੀ ਗੱਲ। ਹੁਣ ਕੋਈ ਕੱਦੂ ਕਰਕੇ ਝੋਨਾ ਨਾ ਲਾਵੇ ਤੇ ਵਧੀਆ ਗੱਲ ਥੋੜ੍ਹੀ।